ਬਰਾਬਰ ਲਾਉਣੀ ਮੇਰੇ ਨਾਲ ਆ ਗਈ, ਬਰਾਬਰ।
ਜੱਗੀ ਵਾਲੀ ਦੇ ਜੱਗੇ ਬੌਸ ਮਗਰ ਪਾਉਣੀਆਂ ਪੈਣੀਆਂ ਮੈਨੂੰ ਲੱਗਦਾ ਆਪਾਂ ਨੂੰ।
ਪਾਉਣੀਆਂ ਪੈਣੀਆਂ।
ਦੇਖਦੇ ਹਾਂ ਹੁਣ ਕੀ ਕਹਿੰਦਾ ਇਹ।
ਕੋਈ ਨਹੀਂ। ਚੱਲ ਚੱਲ ਸਾਰਿਆਂ ਦਾ। ਅੱਜ 26 ਭਾਬੀ ਚੱਲੀਆਂ 60 ਵਜੇ ਜਾ ਕਰਵਾ ਕੇ ਦੇਖੀਆਂ ਗਈਆਂ। ਚੈੱਕ ਕਰਨ ਲੱਗਿਆ ਮੁੰਡਾ, ਉਹ ਬੈਠਾ ਮੋਟਰ ਤੇ ਉਡੀਕ ਰਿਹਾ ਸੀਗਾ।
ਕੀ ਹਾਲ ਆ ਦੋਸਤੋ? ਅਸੀਂ ਸਪੈਸ਼ਲ ਟਰੈਕਟਰ ਚਲਾਇਆ, ਬਾਈ ਨੂੰ ਉਡੀਕਦੇ ਸੀ ਵੀ ਬਾਈ ਨੇ ਆ ਕੇ ਬਲੌਗ ਬਣਾਉਣਾ ਬਾਈ, ਤਾਂ ਕਰਕੇ ਐ ਬੈਠੇ ਸੀਗੇ।
ਓਹੋ, ਅੱਛਾ ਯਾਰ,
ਹੋਰ ਅਸੀਂ ਕਿਹਾ ਬਲੌਗ ਅਸੀਂ ਫੇਮਸ ਕਿਵੇਂ ਹੋਵਾਂਗੇ, ਬਾਈ ਨੇ ਬਲੌਗ ਨਾ ਬਣਾਇਆ, ਤਾਂ ਕਰਕੇ ਇਹਨੂੰ ਰੁਕਣਾ ਪੈ ਗਿਆ।
ਇੰਨਾ ਫੇਮਸ ਆ ਮੈਂ? ਓ ਹੋ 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 ਹੋ, ਠੀਕ ਆ।
ਬਾਈ ਤੁਹਾਡੇ ਸਾਰਿਆਂ ਦਾ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ ਸਵਾਗਤ ਆ। ਸਾਰੀਆਂ ਬਣ ਗਈਆਂ ਅੱਜ
ਹਾਂਜੀ, ਕਰਤਾ ਸ਼ੁਰੂ ਅੱਜ 60 ਵਜੇ ਮਗਰ। 26 ਦਾ ਵੀ 26 ਆ ਇਹ
ਇਹ ਗਿਣੀ ਤਾਂ ਕਿੰਨੀਆਂ ਨੇ?
ਗਿਣੀਆਂ ਹੀ ਨਹੀਂ। ਇਹ ਜਿਹੜੀ ਸੰਧੂ ਫਾਰਮ ਵਾਲੇ ਕੋਲ ਚੱਲਦੀਆਂ ਸੀਗੀਆਂ, ਮੂੰਹ ਬਣਾ ਕੇ ਦਿੱਤੇ ਆ ਉਹ ਤਵੀਆਂ ਬਾਈ। ਇਹ
ਉਹ ਇਹ ਮੂੰਹ ਬਣਾ ਕੇ ਦਿੱਤੇ ਸੰਧੂ ਫਾਰਮ ਵਾਲਿਆਂ ਨੇ ਆਪਾਂ ਨੂੰ।
ਸੰਧੂ ਫਾਰਮ ਵਾਲਿਆਂ ਨੇ ਮੂੰਹ ਬਣਾ ਕੇ ਦਿੱਤੇ ਆ ਇਹਨਾਂ ਨੇ ਤਵੀਆਂ ਦੇ।
1 2 3 4 5 6 7 8 9 10 11 12 13 13 13 26 ਨੇ ਕਹਿੰਦੇ।
ਇਹ ਅੰਕਲ ਦੀਆਂ ਤਵੀਆਂ ਆਪਣੇ ਸੁਧਾਰ ਤੋਂ। ਤੇ ਆਂਦੇ ਨਾਲ 26 26 ਆ ਤਾਂ 26 ਰਹਿਣ ਦੇ, ਛੱਡ, ਜਿੱਥੇ ਲੱਗੀ ਆ ਤਾਂ ਲੱਗੀ ਰਹਿਣ ਦੇ।
ਹੁਣ 60 55 ਦੇਖੋ ਕੀ ਕਹਿੰਦਾ
13 ਦੂਣਾ 26 ਆ ਤਾਂ 26 ਰਹਿਣ ਦੇ।
ਕਿ ਉਹਨਾਂ ਨੂੰ ਲੈ ਕੇ ਆਉਣਾ ਪਊ ਜਿਹੜਾ ਘਰੇ ਖੜਾ ਜੱਗਾ ਬੌਸ, ਜੱਗਾ ਬੌਸ ਲਿਆਉਣਾ ਪਊ
ਹਾਲੈਂਡ ਲੈ ਕੇ ਆਉਣਾ ਪੈਣਾ ਮੈਂ ਕਹਿੰਦਾ। ਨਹੀਂ, ਪਹਿਲਾਂ ਆਓ ਚੈੱਕ ਕਰ ਹਾਈ ਐਂਡ ਵਾਲੇ, ਟਰਬੋ ਵਾਲੇ
ਜਾਂ ਇੱਧਰ ਘੁਮਾ ਕੇ ਜੱਗਾ ਬੌਸ ਵੀ ਚੈੱਕ ਕਰਨਾ ਆਪਾਂ। ਦੋ ਜੱਗੇ ਬੌਸ ਨੇ ਆਪਣੇ ਕੋਲ।
ਕਰੋ ਚੈੱਕ।
ਉਹ ਡੰਡਾ ਤੋਂ ਲਾਟੂ ਕੱਢਣ ਵਾਲਾ, ਰੁਕ ਜਾ।
ਉਹ ਰੁਕ ਜਾ,
ਥੱਲੇ ਨੂੰ ਨਹੀਂ ਜਾਂਦੇ ਦਾ
ਥੱਲੇ ਨੂੰ ਆ ਰਹੀਆਂ।
ਜੱਗੀ ਵਾਲੀ ਦੇ ਜੱਗੇ ਬੌਸ ਮਗਰ ਪਾਉਣੀਆਂ ਪੈਣੀਆਂ ਮੈਨੂੰ ਲੱਗਦਾ ਆਪਾਂ ਨੂੰ।
ਪਾਉਣੀਆਂ ਪੈਣੀਆਂ।
ਦੇਖਦੇ ਹਾਂ ਹੁਣ ਕੀ ਕਹਿੰਦਾ ਇਹ।
ਕੋਈ ਨਹੀਂ।
ਮਾੜੇ ਮੋਟੇ ਖਿੱਚੂਗਾ, ਏਦਾਂ ਵੀ ਮਾਰਨਾ।
ਟਾਇਰ ਲਾ ਖਿੱਚੂ ਪਰ।
ਟਾਇਰ ਲਾ ਕੇ,
ਟਾਇਰ ਲਾ ਕੇ ਮਾੜੀ ਮਾੜੀ ਟਾਇਰ ਲਾਉਣਾ।
ਟਾਇਰ ਨਹੀਂ ਲਾਉਣੇ।
ਓਏ।
ਚਲੋ ਜੀ, ਕਰਤੀਆਂ ਰੈਡੀ 26 ਤਵੀਆਂ ਜੱਗੀ ਵਾਲੀਆਂ। ਹੁੱਕ ਚੱਕਣੀ ਪਊ ਇਹਦੀ ਵੀ।
ਐ ਚੱਕਦੇ ਹੀ ਫੁੱਲ ਦਾ ਦੋ
ਟਾਇਰ ਫੁੱਲ ਤਾਂ ਮੈਂ ਇਹਦੇ ਨਹੀਂ।
ਤੇ ਨਾਲ ਤਾਂ ਨਹੀਂ ਲਾਉਂਦੇ
ਹੁੱਕ ਉੱਤੇ ਹੋ ਗਈ ਇਹਦੀ ਆਹ ਦੋਨੋਂ ਨੂੰ
ਆਕਾ ਕੰਮ ਉਹਦਾ ਹੁੰਦਾ।
ਹੋ ਗਿਆ। ਆਹ ਦੇ ਹੁੱਕ ਤਾਂ ਆ ਗਈ ਇਹਦੀ।
ਇਹ ਛੋਟੀਆਂ ਤੁਰਿਆ ਫਿਰਦੀਆਂ।
ਚੱਲ ਖੜ ਗਿਆ।
ਨਾ ਬਈ ਤੁਰਿਆ ਨਹੀਂ ਇਹ ਤਾਂ। ਹੁੱਕ ਵਾਲਾ ਚੱਕਰ ਆ, ਉਦੋਂ ਵੀ ਐਂ ਹੌਲਣ ਨਾ ਹੋ ਜਾਂਦਾ ਸੀ ਸਾਡੇ ਨਾਲ। 36 ਤਵੀਆਂ ਪਾਈਆਂ ਸੀਗੀਆਂ। ਚੱਲ ਚੱਲ ਚੱਲ,
ਨਾਲੇ ਖੜਦਾ
ਥੋੜੀ ਲਾ ਲਵੇ ਲੈਫਟ ਨਾਲ। ਆ ਗਿੱਲੀ ਕਰਕੇ ਲੱਗਦੀਆਂ ਬਹੁਤ ਤਵੀਆਂ। ਬਰਾਬਰ ਲਾਉਣੀ ਮੇਰੇ ਨਾਲ ਆ ਆ ਗਈ ਬਰਾਬਰ। ਲੈਫਟ ਨਹੀਂ ਫੁੱਲ। ਹਾਂ ਬਸ, ਹੁੱਕ ਫੁੱਲ ਤਾਂ ਕਰਨੀ ਪੈਂਦੀ ਆ ਇਹਦੀ। ਲੱਗਦੀਆਂ ਤਾਂ ਬਹੁਤ ਆ ਤਵੀਆਂ, ਗੱਲ ਵੀ ਪੂਰੀ ਇਹਨਾਂ ਦੀ ਤੰਬੂ। ਇਹ ਮੀਂਹ ਵਾਲੀ ਗੱਲ ਆ, ਰੌਣੀ ਤਾਂ ਨਹੀਂ ਕਰੀ ਇਹਦੀ। ਮੀਂਹ ਵਾਲੀ ਗੱਲ ਆ,
ਗੱਲ ਤਾਂ ਨਹੀਂ ਬਹੁਤ ਲੱਗਦੀ ਕਿੰਨੀਆਂ ਲੱਗਦੀਆਂ।
ਬਾਹਲੀਆਂ ਲੱਗਦੀਆਂ ਤਵੀਆਂ ਤਾਂ।
ਹੱਕ ਦਾ ਵੀ
ਹੁੱਕ ਹੋਰੇ ਵਾਲੀ ਤਾਂ ਹਾਂ ਵਾ, ਹੁੱਕ ਤੋਂ ਟਰੈਕਟਰ ਦੇ ਟਾਇਰਾਂ 'ਚ ਜ਼ੋਰ ਹੀ ਨਹੀਂ ਪੈਂਦਾ।
ਹੱਕਾਂ ਨੂੰ ਕਿਵੇਂ ਤਾਂ ਕਰੀ।
ਕਰ ਕਰ ਗਾਹਾਂ ਹੋਰ
ਬਸ ਬਸ ਬਸ।
ਹੋਇਆ ਨਹੀਂ ਅਜੇ, ਹੋਰ ਯਾਰ ਹੋ ਯਾਰ ਹੋ ਯਾਰ, ਕਰ ਗਾਹਾਂ ਕਰਨਾ ਪੈਣਾ ਥੋੜਾ ਜਿਹਾ।
ਨਹੀਂ ਸਹੀ ਆ, ਡਰਾਈਵਰ ਥੱਲੇ ਰੱਖ ਨੂੰ ਕਹ।
ਉਹ ਨਹੀਂ ਕਰਤਾ ਸੀ ਗਾਹਾਂ, ਡਰਾਈਵਰ ਚੜੀਆਂ ਤਾਂ ਨਹੀਂ ਬੱਟਾਂ ਦੇ ਟਰੈਕਟਰ ਨਹੀਂ ਥੱਲੇ ਖੜਾ।
ਚੈੱਕ ਕਰੋ ਇਹ 60 55 ਮਗਰ ਪਾ ਲਈਆਂ 26 ਤਵੀਆਂ। ਟਾਇਰਾਂ ਦੀ ਭਮੇਰੀ ਬਣਾਉਂਦਾ, ਟਾਇਰ ਫੁੱਲ ਤਾਂ ਨੇ। ਫੇਰ ਹਾਲੈਂਡ ਮਗਰ ਵੀ ਦਿਖਾਵਾਂਗੇ ਤੁਹਾਨੂੰ ਕੀ ਕਹਿੰਦਾ ਹਾਲੈਂਡ।
ਦੂਏ ਢੱਠੇ 'ਚ ਚੱਲਦਾ ਇਹ। ਆਹ ਮੈਂ ਦੂਏ ਢੱਠੇ ਗੇਅਰ 'ਚ ਚੱਲਦਾ ਇਹ। ਜੱਗੀ 26 ਤਵੀਆਂ ਖਾਲ ਪਾਉਂਦੀਆਂ ਉਹਨਾਂ ਖਾਲ। ਲਓ ਚੈੱਕ। ਇੱਕ ਤਾਂ ਪਹਿਲਾਂ ਡੈਕ ਲਾਉਣਗੇ, ਹੋਰ ਕੋਈ ਲੱਗੇ ਨਾ ਲੱਗੇ, ਪਹਿਲਾਂ ਡੈਕ ਜ਼ਰੂਰੀ ਹੈ ਇਹਨਾਂ ਨੂੰ। ਸਾਰਿਆਂ ਪਹਿਲਾਂ ਡੈਕ ਜ਼ਰੂਰੀ ਆ, ਹੋਰ ਕੋਈ ਚੱਲੇ ਨਾ ਚੱਲੇ, ਪਰ ਡੈਕ ਜ਼ਰੂਰ ਚੱਲਣਾ ਚਾਹੀਦਾ। ਇਹ ਤਵੀਆਂ ਟਰੈਕਟਰ ਕਹਿੰਦਾ ਫੇਰ ਖਿੱਚਦਾ, ਨਹੀਂ ਖਿੱਚਦਾ ਨਹੀਂ ਹੈਗਾ ਬਿਨਾਂ ਤੋਂ। ਉਹ ਚੈੱਕ। ਉਹਦਾ 26 ਤਵੀਆਂ ਤੋਂ ਬੱਕਦਾ ਵਧੀਆ। ਟਰਬੋ ਲੱਗੀ ਆ Hi end ਵਾਲਿਆਂ ਚੱਲੀ ਇਹਨੂੰ। ਤੇ ਜ਼ਿਆਦਾ 2000 ਚੱਕਰ ਤੇ ਆ ਕੋਈ ਪਹਿਲਾਂ। ਉਹ ਡਰਾਈਵਰ ਆਉਂਦਾ ਸਾਡਾ ਜੋਬਨ, ਆ ਜੋਬਨ ਗਰੀਬ ਕਹਿੰਦੇ।
ਜੱਗਾ ਬੌਸ ਸੱਦਣਾ ਪੈ ਗਿਆ ਹਾਰ ਕੇ। ਜੱਗਾ ਬੌਸ ਪਹੁੰਚ ਗਿਆ, ਜੱਗਾ ਬੌਸ, ਤਵੀਆਂ ਦਾ ਰਾਜਾ।